ਅੱਜ ਸ਼ਿਵਾਲਿਕ ਕਲੋਨੀ ਦੇ ਵਿੱਚ ਸ਼ਹੀਦ ਕੈਪਟਨ ਅਮੋਲ ਕਾਲੀਆ ਪਾਰਕ ਦੇ ਵਿੱਚ ਸਾਰੇ ਕਲੋਨੀ ਵਾਸੀ ਇਕੱਠੇ ਹੋਏ, ਕਿਉਂਕਿ ਦੇਸ਼ ਦੇ ਉੱਤੇ ਇੱਕ ਬਹੁਤ ਵੱਡਾ ਸੰਕਟ ਆਇਆ। ਬੀਤੇ ਦਿਨ ਤੁਹਾਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਜਿਹੜਾ ਇੱਕ ਅਤੀ ਨਿੰਦਨੀय ਆਤੰਕੀ ਹਮਲਾ ਬੇਕਸੂਰ ਤੇ ਨਿਰਦੋਸ਼ ਤੇ ਨਿਹੱਥੇ ਉੱਥੇ ਦੇ ਜਿਹੜੇ ਘੁੰਮਣ ਗਏ ਸੀ ਹਿੰਦੁਸਤਾਨੀ ਪਰਯਟਕ, ਉਹਨਾਂ ਤੇ ਹੋਇਆ, ਜਿਸ ਦੇ ਵਿੱਚ ਤਕਰੀਬਨ 28 ਤੋਂ 30 ਬੰਦੇ ਮਾਰੇ ਗਏ। ਉਸ ਦੇ ਰੋਸ ਸਰੂਪ ਅੱਜ ਸਮੂਹ ਨਿਆ ਨੰਗਲ ਵਾਸੀ, ਖਾਸ ਕਰਕੇ ਸ਼ਿਵਾਲਿਕ ਕਲੋਨੀ ਵਾਸੀ ਵੱਡੀ ਤਾਦਾਦ ਦੇ ਵਿੱਚ ਅੱਜ ਇੱਥੇ ਇਕੱਠੇ ਹੋਏ ਤੇ ਸਭ ਨੇ ਇੱਕ ਕੈਂਡਲ ਮਾਰਚ ਇੱਥੇ ਕੱਢਿਆ ਤੇ ਜਿਹੜੇ ਵੀ ਸ਼ਹੀਦ ਉੱਥੇ ਹੋਏ ਸਾਡੇ ਹਿੰਦੁਸਤਾਨੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਸਭ ਤੋਂ ਵੱਡੀ ਦੁੱਖ ਦੀ ਘਟਨਾ ਇਹ ਹੈ ਕਿ ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਆਤੰਕਵਾਦੀ ਸੀ, ਇਹਨਾਂ ਨੇ ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਇੱਕ ਘਿਨੌਣਾ ਕੰਮ ਕੀਤਾ ਕਿ ਜਿਹੜਾ ਉਹਨਾਂ ਨੇ ਹਰ ਇੱਕ ਬੰਦੇ ਦੀ ਆਇਡੈਂਟੀਫਿਕੇਸ਼ਨ, ਖਾਸ ਕਰਕੇ ਇੱਕ ਖਾਸ ਧਰਮ ਨੂੰ ਟਾਰਗੇਟ ਕਰਕੇ ਜਿਹੜਾ ਇਹ ਕਤਲੇਆਮ ਕੀਤਾ, ਉਸ ਦੀ ਅਸੀਂ ਕਠੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਅਸੀਂ ਸਾਰੇ ਇਹ ਪ੍ਰਣ ਲੈਂਦੇ ਹਾਂ ਕਿ ਅਸੀਂ ਪਹਿਲਾਂ ਵੀ ਹਿੰਦੁਸਤਾਨ ਦੀ ਫੌਜ ਦੇ ਨਾਲ ਡਟ ਕੇ ਖੜ੍ਹੇ ਸੀ ਤੇ ਅੱਜ ਵੀ ਖੜ੍ਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤਨ ਮਨ ਧਨ ਨਾਲ ਹਿੰਦੁਸਤਾਨ ਫੌਜ ਦੇ ਨਾਲ ਹੈ। ਔਰ ਅਸੀਂ ਇਹ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਤੇ ਹੋਮ ਮਿਨਿਸਟਰ ਜੀ ਨੂੰ ਇਹ ਸਾਨੂੰ ਵਿਸ਼ਵਾਸ ਹੈ ਕਿ ਉਸ ਜਿਹੜਾ ਕਤਲੇਆਮ ਹੋਇਆ, ਇਹਦਾ ਜਿਹੜਾ ਜਵਾਬ ਉਹ ਬਹੁਤ ਕਰਾਰਾ, ਜਿੱਦਾਂ ਪਹਿਲਾਂ ਦਿੱਤਾ ਸੀ, ਹੁਣ ਵੀ ਦਊਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
भारत माता की जय। भारत माता की जय। भारत माता की।